ਬਾਪੂ ਯਾਰ, ਪੈਸੇ ਦੇ ਯਾਰ ਮੈਨੂੰ।
ਓਏ ਪੁੱਤ, ਉਹ ਤੜਕੇ ਤੂੰ ਲੈ ਕੇ ਗਿਆ ਸੀ, ਉਹ ਦੁਪਹਿਰਾ ਫੇਰ ਹੋਇਆ ਪਿਆ, ਫੇਰ ਮੰਗੀ ਜਾਂਦਾ।
ਓ ਯਾਰ ਮੈਂ ਬੋਤਲ ਲੈ ਕੇ ਆਉਣੀ ਆ।
ਉਹ ਆ ਤੇਰੇ ਬੋਤਲ ਦੇ ਸਿਆਪੇ ਨੇ ਘਰ ਖੁੰਗਲ ਕਰਤਾ ਮੇਰਾ।
ਆ ਦਰਬਾਰੇ ਕਾ ਘਰ ਇਹੀ ਹੈ ਜੀ?
ਹਾਂਜੀ, ਮੈਂ ਹੀ ਹਾਂ ਜੀ ਦਰਬਾਰਾ ਸਿੰਘ।
ਤੇ ਅਸੀਂ ਨਾ ਲਾਅ ਡਿਪਾਰਟਮੈਂਟ ਤੋਂ ਆਏ ਆਂਗੇ।
ਹਾਂਜੀ।
ਜੇ ਤੁਹਾਡੇ ਸਿਰ ਤੇ ਕੋਈ ਕਰਜ਼ਾ ਗਾ, ਅਸੀਂ ਉਹ ਮਾਫ ਕਰਾਵਾਂਗੇ। ਜੇ ਕੋਈ ਹੈਗਾ ਤਾਂ ਦੱਸੋ।
ਕਰਾ ਦੋਗੇ ਜੀ? ਉਹ ਮੈਡਮ, ਕੀ ਕਰਾਂ, ਮੈਂ ਤਾਂ ਸਾਰਾ ਕਰਜ਼ੇ ਡੁੱਬਿਆ ਪਿਆ।
ਆ ਘਰ ਕਿਹਦਾ ਗਾ?
ਘਰ ਵੀ ਲੋਨ ਤੇ ਆ ਜੀ।
ਜ਼ਮੀਨ ਕਿੰਨੀ ਤੁਹਾਡੇ ਕੋਲੇ?
ਜ਼ਮੀਨ ਤਾਂ ਢਾਈ ਕੁ ਕਿੱਲੇ ਆ ਜੀ, ਉਹ ਵੀ ਗਹਿਣੇ ਪਈ ਆ ਸਾਰੀ ਬੈਂਕ 'ਚ।
ਇਹ ਤੁਹਾਡਾ ਮੁੰਡਾ ਗਾ?
ਇਹ ਮੁੰਡਾ ਜੀ।
ਨਸ਼ਾ ਕੋਈ ਘਰ ਚ ਕਰਦਾ ਹੋਵੇ?
ਉਹ ਮੈਡਮ, ਇਸੇ ਨਸ਼ੇ ਦੇ ਸਿਆਪੇ ਕਰੇ ਪਿਆ ਤੇ ਦਾਰੂ ਪੀਂਦਾ ਰੋਜ਼।
ਠੀਕ ਹੈ ਜੀ, ਇੱਕ ਮਿੰਟ ਰੁਕੋ।
ਕਰਾ ਦਿਓ ਮੈਡਮ, ਮਾਫ ਹੋ ਜੇ ਹੁੰਦਾ ਤਾਂ।
ਹੈਲੋ ਬਾਪੂ ਜੀ, ਆ ਕਿੱਥੇ ਫਸਾਉਣ ਨੂੰ ਫਿਰਦੇ ਹੋ ਤੁਸੀਂ ਮੈਨੂੰ? ਇਹ ਤਾਂ ਜਮਾਂ ਨੰਗ ਨੇ ਸਿਰੇ ਦੇ। ਮੁੰਡਾ ਤਾਂ ਇਹਨਾਂ ਦਾ ਨਸ਼ੇ ਕਰਦਾ, ਪਿਓ ਊਂ ਦੇਖਣ ਨੂੰ ਸਿੱਧਰਾ ਜਿਹਾ ਮੈਨੂੰ ਤਾਂ ਲੱਗਦਾ। ਦੂਜੀ ਗੱਲ, ਇਹਨਾਂ ਦੇ ਕੋਲ ਘਰ ਘੁਰ ਕੁਛ ਨਹੀਂ, ਇਹ ਤਾਂ ਸਾਰਾ ਕੁਛ ਲੋਨ ਤੇ ਇਹਨਾਂ ਦਾ। ਹਲੇ ਪਤਾ ਨਹੀਂ ਕਿਸ਼ਤਾਂ ਕੁਸ਼ਤਾਂ ਕਿੰਨੀਆਂ ਕੁ ਹੋਣਗੀਆਂ ਇਹਨਾਂ ਦੀਆਂ। ਨਸ਼ਾ ਨਸ਼ਾ ਤਾਂ ਮੁੰਡਾ ਕਹਿੰਦਾ ਰਾਤ ਨੂੰ ਡੱਬ ਕੇ ਪੈਂਦਾ ਬੋਤਲ 'ਚ। ਤੇ ਹੋਰ ਹੁਣ ਮੈਂ ਨਹੀਂ ਇੱਥੇ ਵਿਆਹ ਕਰਾਉਣਾ, ਜਵਾਬ ਦੇ ਦਿਓ ਆਪਦਾ। ਅੰਕਲ ਜੀ, ਮੇਰੀ ਗੱਲ ਸੁਣ ਲਓ ਇੱਕ।
ਉਹ ਭਾਈ ਕੁੜੀਏ, ਤੂੰ ਬੈਂਕ ਵਾਲੀ ਨਹੀਂ? ਹਾਂਜੀ।
ਬੈਂਕ ਬੁੰਕ ਵਾਲੀ ਮੈਂ ਕੁਛ ਨਹੀਂ ਹੈਗੀ। ਆ ਤੁਹਾਡੇ ਮੁੰਡੇ ਦਾ ਰਿਸ਼ਤਾ ਕਰਾਉਂਦੇ ਸੀ ਸਾਨੂੰ, ਉਹ ਕੁੜੀ ਮੈਂ ਆ।
ਅੱਛਾ।
ਤੇ ਨਾਲੇ ਇੱਕ ਗੱਲ ਹੋਰ ਆ, ਜਦੋਂ ਰਿਸ਼ਤਾ ਕਰਨਾ ਹੁੰਦਾ ਨਾ, ਆ ਝੂਠ ਪਤਾਣ ਘੱਟ ਮਾਰਿਆ ਕਰੋ ਵਿਚੋਲਿਆਂ ਕੋਲੇ।
ਹਾਂਜੀ।
ਆ ਤੁਸੀਂ ਤਾਂ ਉਹਨਾਂ ਨੂੰ ਦੋ ਲੱਖ ਰੁਪਏ ਦੇ ਦੋਗੇ, ਮੇਰੀ ਸਾਰੀ ਜ਼ਿੰਦਗੀ ਇੱਥੇ ਖਰਾਬ ਹੋ ਜਾਊਗੀ ਤੁਹਾਡੇ ਘਰ 'ਚ। ਨਾ ਤੁਹਾਡੇ ਕੋਲ ਕੁਛ ਹੈਗਾ ਆਪਦਾ, ਨਾ ਕੁਛ ਲੈਣਾ ਨਾ ਦੇਣਾ। ਰਿਸ਼ਤਾ ਕਰਨ ਨੂੰ ਤੁਰ ਪਏ ਨਾ, ਜਦੋਂ ਤੁਹਾਨੂੰ ਪਤਾ ਵੀ ਤੁਹਾਡਾ ਮੁੰਡਾ ਦਾਰੂ ਪੀਂਦਾ ਗਾ, ਤੁਸੀਂ ਕਿਉਂ ਬਗਾਨੀ ਧੀ ਡੋਬਣੀ ਆ ਇੱਥੇ ਰਹਿ ਕੇ?
ਉਹ ਕੋਈ ਨਾ ਧੀਏ, ਹੱਥੋਂ ਗਲਤੀ ਹੋ ਗਈ, ਇਹ ਸਾਡਾ ਮੁੰਡੀ ਚੰਦਰਾ ਹੈ।
ਗਲਤੀ ਹੋ ਗਈ, ਸਾਤੋਂ ਗਲਤੀ ਹੋ ਗਈ।
ਉਹ ਵਗ ਜਾ ਪਰੇ, ਤੇਰੇ ਦਾਰੂ ਦੇ ਸਿਆਪੇ ਨੇ ਤੇਰੇ ਨੇ।
ਦੇਖ ਕੇ ਕਰ ਲਿਆ ਕਰੋ।
ਕਰਾ ਲੋਨ ਮਾਫ ਹੋਰ ਕਰਾ ਲਾ ਲੋਨ ਮਾਫ।
ਵਗ ਜਾ, ਯਹੀ ਦੀ ਕਰਤੂਤ ਦਾ ਮਾਲਕ ਆ ਤੂੰ।